ਮੁੱਖ ਮੰਤਰੀ bhagwant maan ਹੋਰਾਂ ਦਾ ਸ਼ਹਿਰ ਸੰਗਰੂਰ ਅਤੇ ਦਿੜਬਾ ਤੇ ਸੁਨਾਮ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਸ਼ਰਾਬ ਦਾ ਕਹਿਰ ਥੰਮਣ ਦਾ ਨਾਮ ਨਹੀਂ ਲੈ ਰਿਹਾ। ਦਿਨ ਪ੍ਰਤੀ ਦਿਨ ਮੌਤਾਂ ਦੇ ਅੰਕੜੇ ਵਧਦੇ ਹੋਏ ਨਜ਼ਰ ਆ ਰਹੇ ਨੇ। ਹੁਣ ਤੱਕ ਕਰੀਬ 16 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਦਰਜਨਾਂ ਤੋਂ ਵੱਧ ਲੋਕ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਏ ਗਏ ਨੇ, ਜਿਨ੍ਹਾਂ ਦੀ ਸਾਰ ਲੈਣ ਲਈ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਪਹੁੰਚੇ ਨੇ, ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਸਰਕਾਰ ਤੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਕਿ ਨਕਲੀ ਸ਼ਰਾਬ ਨਾਲ ਮਰੇ ਲੋਕਾਂ ਦਾ ਜ਼ਿੰਮੇਵਾਰ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੁੱਖ ਮੰਤਰੀ bhagwant maan ਹੈ। ਇਸ ਤੋਂ ਇਲਾਵਾ ਅੱਗੇ ਜੋ ਕਿਹਾ ਉਹ ਵੀ ਸੁਣੋ।
14 ਪਹਿਲਾਂ ਲੋਕ ਮਰ ਚੁੱਕੇ ਹੈ ਔਰ 15ਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ 16 ਹੋ ਗਏ, 16 ਹੋ ਗਏ ਜਿਹੜੇ ਲੋਕ ਦੱਸਿਆ ਜਾ ਰਿਹਾ ਹੈ। ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਹਿੰਦਾ, ਜਿਹੜੀ ਮੈਨੇ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚੱਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ। ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ, ਲੇਕਿਨ ਇੱਥੋਂ ਚਲਾ ਗਿਆ ਤੇ ਉਹ ਰਾਸਤੇ ਵਿੱਚ ਮਰ ਗਿਆ। ਯਾਨੀ ਕਿ 16 ਮੌਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ, ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ 15 ਮੌਤਾਂ ਕੱਲ ਤੱਕ ਹੋ ਗਈਆਂ ਸਨ, 16ਵਾਂ ਅੱਜ ਮਰ ਗਿਆ। ਪਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਾਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਹਜੇ ਤੱਕ, ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ, ਕੀ ਸੀ, ਕਿਉਂ ਮੌਤ ਹੋਈ, ਇਹ ਦਾਰੂ ਆਈ ਕਿੱਥੋਂ, ਕਿੱਥੋਂ ਦੀ ਦਾਰੂ ਸੀ, ਇਹਦਾ ਜ਼ਿੰਮੇਦਾਰ ਕੌਣ ਹੈ। ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ, ਕੀ ਹਜੇ ਤੱਕ ਪਰਿਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ? ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰਦੇ? ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ, ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ ਦਾਰੂ ਇੱਥੇ ਹੀ ਸੀ, ਪੰਜਾਬ ਦੀ ਸੀ। ਉਹਨਾਂ ਨੇ ਕਿਹਾ ਕਿਸੇ ਨੇ ਜਾਣਬੁੱਝ ਕੇ ਵੀ ਉਹ ਹਰਿਆਣੇ ਦੀ ਸੀ, ਹਰਿਆਣੇ ਦੀ ਸੀ, ਪੰਜਾਬ ਦੀ ਸੀ, ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ। ਪਰ ਲੇਕਿਨ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਗ੍ਰਹਿ ਵਿਖੇ, ਮਤਲਬ ਕਿ ਹਲਕੇ ਦੇ ਵਿੱਚ ਜਿਹੜਾ ਬੰਦਾ ਖਜ਼ਾਨਾ ਮੰਤਰੀ ਹੈ ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰੇਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ, ਅਗਾਂਹ ਵਾਸਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ ਦਾਰੂ ਵਿਕਦੀ ਹੈ, ਨਜਾਇਜ਼ ਦਾਰੂ, ਉਹ ਬੰਦ ਕਰਵਾ ਦਿੱਤੀ ਜਾਵੇ।
ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ ਦਾਰੂ ਦਾ, ਜ਼ਹਿਰੀਲੀ ਦਾਰੂ ਦਾ, ਬੇਸਿਕਲੀ ਜ਼ਹਿਰੀਲੀ ਨਹੀਂ, ਇਹ ਨਕਲੀ ਦਾਰੂ ਹੈ ਜਿਹੜੀ ਮਾੜਾ ਘਰੇ ਬਣਦੀ ਹੈ ਜਾਂ ਇੱਧਰ ਉੱਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ। ਇਹ ਤਾਂ ਹਜੇ 15 ਮਰੇ ਆ, ਦੂਜੇ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ, ਜਿਹੜੇ ਕੋਈ ਘਰਾਂ 'ਚ ਗੋਲੀਆਂ ਲਈ ਜਾਂਦੇ ਆ, ਕਿਉਂਕਿ ਇੱਕ ਸੁਨਾਮ ਦੀ ਘਟਨਾ ਵੀ ਇੱਕ ਇਕੱਲੇ ਪਿੰਡ ਦੀ ਤਾਂ ਹੈ ਨਹੀਂ ਹੈ। ਇਹਦਾ ਮਤਲਬ ਹੁਣ ਉਹ ਦਾਰੂ ਕਿੱਥੇ ਕਿੱਥੇ ਪਈ ਹੈ, ਕਿਸ ਪ੍ਰਕਾਰ ਦੀ, ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ, ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ ਦਾਰੂ ਉਹ ਬਰਾਮਦ ਕਰ ਲਈ ਗਈ ਹੈ। ਕੋਈ 12 ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਯਾਦ ਹੈ ਇੱਕ ਵਾਰੀ 2-4 ਲੋਕਾਂ ਦੀ ਮੌਤ ਹੋ ਗਈ ਸੀ, ਸਰਕਾਰ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ, ਮੈਂ ਪਰਿਵਾਰੋਂ ਕੇ ਸਾਥ ਸਹਾਨੁਭੂਤੀ, ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਸਾਰੀਆਂ ਜਿਹੜੀਆਂ ਏਜੰਸੀਆਂ, ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ, ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ। ਲੇਕਿਨ ਇਹਨਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ। ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾਂ ਦਾ। ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਾਰੂ ਆਈ ਕਿੱਥੋਂ ਤੇ ਕਿੱਥੋਂ ਪਈ ਹੈ। ਸੋ ਇਹ ਸ਼ਰਮ ਹੋਣੀ ਚਾਹੀਦੀ ਹੈ।
ਉਹਨਾਂ ਨੇ ਕਮੇਟੀ ਦਾ ਗਠਨ ਕਰਤਾ ਜੀ।
ਵੜਿੰਗ ਸਾਹਿਬ, ਮੌਤ ਹੁੰਦੀ ਆ ਬੰਦੇ ਦੀ, ਸੜਕ ਤੇ ਘੱਟੋ ਘੱਟ 1.5-2 ਘੰਟੇ ਪਿਆ ਰਹਿੰਦਾ।
ਜਿਹੜੀ
ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ। ਮਤਲਬ ਕਿ ਕਿੱਦਾਂ ਦੇ ਹਾਲਾਤ ਨੇ, ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ ਦਾ।
ਦੇਖੋ, ਸਿਹਤ ਸਹੂਲਤਾਂ ਦੇ ਵਿੱਚ ਤਾਂ ਹੀ ਤਾਂ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ 3 ਦਿਨ ਪਹਿਲਾਂ ਸੈਸ਼ਨ ਖਤਮ ਕਰਤਾ, ਗਵਰਨਰ ਐਡਰੈਸ ਤੇ ਇੱਕ ਦਿਨ ਦਾ ਬੋਲਣ ਦਾ ਮੌਕਾ, ਉਹ ਵੀ 4 ਘੰਟੇ, ਬਜਟ ਤੇ 3-4 ਘੰਟੇ। ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ। ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ, ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ, ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ, ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੇ, ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ। ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ। ਤੇ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ? ਇਹ ਰੋਜ਼ਾਨਾ ਦਿਨ ਬ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ। ਕਿਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਰੀ ਹੋਣੀ ਚਾਹੀਦੀ ਹੈ। ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ, ਉਹਨਾਂ ਨੂੰ ਮੁਆਵਜ਼ਾ ਦੇਵੇ।
ਪ੍ਰਧਾਨ ਜੀ, ਇਹ ਵੀ ਚਰਚਾ ਵੀ ਕਿਸੇ ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼
ਪ੍ਰਧਾਨ ਜੀ,
ਹਾਂ, ਚਰਚਾ ਨਹੀਂ ਹੈ, ਸ਼ਰਾਬ ਆਈ ਉੱਥੋਂ ਹੈ।
ਕੀਤੀ।
ਸ਼ਰਾਬ ਤਾਂ ਕਿਸੇ ਡਿਸਟਿਲਰੀ ਚੋਂ ਹੀ ਆਈ ਹੈ ਔਰ ਅੱਜ ਕੱਲ ਕਿਤੋਂ ਨਾ ਕਿਤੋਂ ਜਾਂ ਤਾਂ ਕੋਈ ਘਰੇ ਡਿਸਟਿਲਰੀ ਲਾਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ। ਹਾਂ, ਇਹ ਚਰਚਾ ਹੈਗੀ ਹੈ, ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ। ਪਰ ਮੈਂ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ, ਇਹ ਚਰਚਾ ਹੈ ਬਹੁਤ ਜ਼ਿਆਦਾ ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ, ਦੰਦ ਕਥਾ ਹੁੰਦੀ ਹੈ, ਉਹਦੇ 'ਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ।
ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਸਪਤਾਲਾਂ ਦੀ ਪੋਲ ਖੁੱਲ੍ਹਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਬਿਮਾਰ ਹੋਏ ਵਿਅਕਤੀ ਨੂੰ ਐਂਬੂਲੈਂਸ ਦੀ ਥਾਂ ਟੈਂਪੂ ਦੇ ਵਿੱਚ ਪਾ ਕੇ ਲਿਆਂਦਾ ਜਾ ਰਿਹਾ, ਜਿੱਥੋਂ ਸੱਚ ਦਾ ਪਤਾ ਲੱਗਦਾ ਹੈ ਕਿ ਪੰਜਾਬ ਦਾ ਸਿਹਤ ਵਿਭਾਗ ਕਿਸ ਤਰ੍ਹਾਂ ਵੱਧ ਫੁੱਲ ਰਿਹਾ। ਪੰਜਾਬ ਦੀ ਮੌਜੂਦਾ ਸਰਕਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੈਸ਼ਨ ਦੇ ਵਿੱਚ ਉਹ ਵਿਧਾਨ ਸਭਾ 'ਚ ਇਸ ਤਰ੍ਹਾਂ ਦੇ ਸਵਾਲ ਪੁੱਛਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।